ਮੰਨਦਾ ਜੱਸੀ ਵੀ ਮੈਂ ਅੱਜ ਤੱਕ ਉਹਨੂੰ ਕੁਝ ਨਹੀਂ ਬੋਲਿਆ, ਪਰ ਇੱਕ ਰਿਸ਼ਤਿਆਂ ਦੀ ਮਰਿਆਦਾ ਹੁੰਦੀ ਹੈ। ਉਹ ਰਿਸ਼ਤਿਆਂ ਨੂੰ ਲੰਬਾ ਸਮਾਂ ਚਲਾਉਣ ਦੇ ਲਈ ਨਾ ਮੈਂ ਚੁੱਪ ਹੋਇਆ ਬੈਠਾ।
ਵੀਰੇ, ਮਰਿਆਦਾ 'ਚ ਰਿਸ਼ਤੇ ਉਦੋਂ ਤੱਕ ਹੀ ਰਹਿੰਦੇ ਆ ਜਦੋਂ ਤੱਕ ਅਗਲਾ ਬੰਦਾ ਮਰਿਆਦਾ 'ਚ ਰਹਿੰਦਾ ਹੈ। ਨਾਲੇ ਵੈਸੇ ਵੀ ਭਾਬੀ ਨੇ ਜੋ ਸਭ ਕੀਤਾ ਨਾ, ਉਹ ਚੰਗਾ ਨਹੀਂ ਸੀ। ਤੁਹਾਨੂੰ ਪਤਾ ਬਾਪੂ ਦੀ ਉੱਥੇ ਕਿੰਨੀ ਇੱਜ਼ਤ ਸੀ? ਬਾਪੂ ਦੇ ਕਹਿਣ ਤੇ ਹੀ ਅਗਲੇ ਨੇ ਮੈਨੂੰ ਉੱਥੇ ਰੱਖਿਆ ਸੀ।
ਉਹ ਪੁੱਤ, ਗੱਲ ਕਹਿਣ ਦੀ ਨਹੀਂ ਹੁੰਦੀ। ਜੇ ਭਾਈ ਭਾਂਡੇ ਦਾ ਮੂੰਹ ਖੁੱਲ੍ਹਾ ਹੋਵੇ, ਖਾਣ ਵਾਲੇ ਨੂੰ ਸ਼ਰਮ ਚਾਹੀਦੀ ਆ।
ਪਤਾ ਨਹੀਂ ਵੀਰੇ ਕਿਉਂ ਨਹੀਂ ਇੰਨੀ ਹਿੰਮਤ ਕਰਦਾ ਹੈਗਾ। ਜੇ ਵੀਰਾ ਉਹਨੂੰ ਕੁਝ ਬੋਲਦੇ ਨਾ, ਘੱਟੋ ਘੱਟ ਵਧੀਆ ਹੀ ਹੈ। ਉਹਨੂੰ ਕਿਹੜਾ ਰਿਸ਼ਤੇ ਨਹੀਂ ਹੁੰਦੇ ਹੈਗੇ? ਪਤਾ ਨਹੀਂ ਕਾਹਤੋਂ ਇਹਦੇ ਤੇ ਹੀ ਖੜਿਆ।
ਕਰੇਂਗੀ ਤੂੰ ਹੈ? ਕਿਹਨੂੰ ਦੱਸੇਂਗੀ? ਪੁਲਿਸ ਨੂੰ ਦੱਸੇਂਗੀ ਕਿ ਪਿੰਡ 'ਚ ਤੂੰ ਢੋਲ ਵਜਾਏਂਗੀ? ਤੂੰ ਕਰ ਲੈ ਕੀ ਕਰਨਾ ਹੈ।
ਆਹ ਕੀ ਮਤਲਬ ਹੋਇਆ ਤੇਰਾ?
ਮਤਲਬ ਇਹੀ ਆ ਵੀ ਮੈਂ ਤੇਰੇ ਤੋਂ ਅੱਕ ਚੁੱਕਿਆ, ਮੈਂ ਤੇਰੇ ਤਾਨਿਆਂ ਤੋਂ ਅੱਕ ਚੁੱਕਿਆ, ਮੈਂ ਤੇਰੇ ਮਿਹਣਿਆਂ ਤੋਂ ਅੱਕ ਚੁੱਕਿਆ, ਮੈਂ ਤੇਰੇ ਲਾਂਬਿਆਂ ਤੋਂ ਅੱਕ ਚੁੱਕਿਆ। ਪ੍ਰੀਤ, ਅੱਖਾਂ ਕੀ ਕੱਢਦੀ ਆ ਤੂੰ?
ਯਾਦ ਰੱਖਿਓ ਨਾ।
ਉਹ ਯਾਦ ਹੀ ਆ ਮੈਨੂੰ ਸਾਰਾ ਕੁਝ।
ਆ ਬੇਇੱਜ਼ਤੀ ਦਾ ਬਦਲਾ ਨਾ ਮੈਂ ਲੈ ਕੇ ਹਟੂੰ।
ਆ ਮੇਰੀ ਗੱਲ ਸੁਣੀ ਬਾਹਰ ਆ ਕੇ।
ਕੀ ਹੋ ਗਿਆ?
ਕਿਤੇ ਨਹੀਂ ਥਿਆਈ ਮੈਨੂੰ ਤਾਂ, ਕਿਸੇ ਦੇ ਘਰੇ ਨਹੀਂ ਹੈਗੀ ਕੁੜੀ ਤਾਂ। ਬੱਗ ਕਿੱਥੇ ਗਈ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ।
ਓਹੋ, ਇੰਨੀ ਫਿਕਰ ਕਰਨ ਦੀ ਕੀ ਲੋੜ ਹੈ? ਇੱਥੇ ਕਿਸੇ ਗੁਆਂਢ 'ਚ ਕਿਸੇ ਕੁੜੀ ਕੋਲੇ ਬਾਗੀ ਹੋਣੀ ਦੋ ਮਿੰਟ।
ਦੇਖ ਆਈ ਮੈਂ ਸਭ ਦੇ, ਕਿਸੇ ਕੁੜੀ ਕੋਲੇ ਨਹੀਂ ਹੈਗੀ, ਕਿਸੇ ਚਾਚੀ ਤਾਈ ਕੋਲੇ ਨਹੀਂ ਹੈਗੀ। ਆਂਗਣਵਾੜੀ ਚੋਂ ਮੈਡਮਾਂ ਕੋਲੇ ਮੈਂ ਜਾਇਆ ਹੀ, ਉੱਥੇ ਨਹੀਂ ਹੈਗੀ।
ਓਏ, ਉਹ ਫਿਰਦੀ ਹੀ ਰਹਿੰਦੀ ਹੈ ਸਾਰਾ ਦਿਨ, ਕਿਤੇ ਕੋਈ ਚੀਜ਼ ਲੈਣ ਬਾਗੀ, ਵਿੱਚ ਹੀ ਆ ਕੱਪੜਾ ਲੀੜਾ ਜਿਹਾ ਸਿਉਂ ਜਾਂਦੀ ਹੈ। ਮੈਨੂੰ ਲੱਗਦਾ ਕੋਈ ਰੀਲ ਰੂਲ ਲੈਣ ਬਾਗੀ ਉਹ ਦੁਕਾਨ ਤੇ, ਹੋਰ ਉਹਨੇ ਕਿੱਥੇ ਜਾਣਾ ਹੈ?
ਆਹ ਕੀ ਚੱਕੀ ਫਿਰਦਾ ਕਾਗਜ਼?
ਓਏ, ਇਹੀ ਤੈਨੂੰ ਮੈਂ ਕਹਿੰਦਾ ਸੀ, ਆ ਜਵਾਕ ਜਿਹਾ ਇੱਥੇ ਸਿੱਟ ਜਾਂਦਾ ਹੈ, ਥੱਲੇ ਡਿੱਗਿਆ ਪਿਆ ਸੀ, ਉਹਦੇ ਕੰਮ ਕੁੰਮ ਦਾ ਨਾ ਹੋਵੇ ਮੈਂ ਕਿਹਾ ਕੁਛ।
ਫੜੀ।
ਹੈਂ?
ਇਹ ਤਾਂ ਕੁੜੀ ਨੇ ਲਿਖਿਆ।
ਬਾਪੂ, ਮੈਨੂੰ ਮਾਫ ਕਰ ਦੇਣਾ।
ਹਾਏ।
ਮੈਂ ਤੁਹਾਨੂੰ ਸਦਾ ਵਾਸਤੇ ਛੱਡ ਕੇ ਜਾ ਰਹੀ ਹਾਂ। ਮੈਂ ਨਹੀਂ ਚਾਹੁੰਦੀ ਮੇਰੇ ਕਰਕੇ ਤੁਹਾਡਾ ਦਿਲ ਦੁਖੀ ਹੋਵੇ, ਤੁਹਾਨੂੰ ਗੱਲਾਂ ਸੁਣਨੀਆਂ ਪੈਣ। ਮੈਂ ਹੋਰ ਬਰਦਾਸ਼ਤ ਨਹੀਂ ਕਰ ਸਕਦੀ। ਮੈਂ ਮੰਨਦੀ ਹਾਂ ਮੈਥੋਂ ਗਲਤੀ ਜ਼ਰੂਰ ਹੋਈ ਹੈ, ਮੈਨੂੰ ਗਲਤੀ ਦਾ ਪਛਤਾਵਾ ਹੈ, ਪਰ ਮੈਂ ਆਪਦੀ ਗਲਤੀ ਦੇ ਕਾਰਨ ਆਪਣੇ ਮਾਂ ਪਿਓ ਨੂੰ ਨਹੀਂ ਦੁੱਖਾਂ ਵਿੱਚ ਦੇਖਣਾ ਚਾਹੁੰਦੀ। ਇਸ ਲਈ ਮੈਂ ਆਪਣਾ ਘਰ ਸਦਾ ਵਾਸਤੇ ਛੱਡ ਕੇ ਜਾ ਰਹੀ ਹਾਂ। ਪਲੀਜ਼ ਮੈਨੂੰ ਮਾਫ ਕਰ ਦਿਓ। ਤੁਹਾਡੀ ਸੁਪੁੱਤਰੀ ਹੀਰ।
ਮੈਂ ਮਰ ਜਾ। ਕਿੱਥੇ ਗਈ ਹੋਊਗੀ ਹੁਣ? ਪ੍ਰਾਹੁਣੇ ਕੋਲੇ ਵੀ ਨਹੀਂ ਜਾ ਸਕਦੀ ਦੁਬਾਰੇ, ਉਹਦਾ ਵੀ ਨਹੀਂ ਕੋਈ ਅਤਾ ਪਤਾ ਹੈਗਾ ਕਿੱਥੇ ਗਿਆ ਕਿੱਥੇ ਨਾ।
ਓਏ ਐਂ ਕਰ, ਮੁੰਡੇ ਨੂੰ ਫੋਨ ਲਾ, ਕਿਤੇ ਊਂ ਨਾ ਖੂਹ ਟੋਬੇ 'ਚ ਡਿੱਗ ਕੇ ਮਰ ਜੇ, ਪਿੱਛੋਂ ਜਮੀ ਨਹੀਂ ਮੂੰਹ ਦਿਖਾਉਣ ਜੋਗਰੇ ਰਹਿਣੇ। ਲੋਕ ਤਾਂ ਗੱਲਾਂ ਬਣਾ ਦੇਣਗੇ ਵੀ ਕੇਰਾਂ ਕੁੜੀ ਨੂੰ ਪਿਆਰ ਨਾਲ ਲਵੇ ਲਾ ਲਿਆ, ਮੁੜ ਕੇ ਮਾਰਤੀ।
ਮੇਰੇ ਤਾਂ ਸਿਰ ਨੂੰ ਚੱਕਰ ਚੜੀ ਜਾਂਦੇ ਨੇ, ਹੁਣ ਕੀ ਕਰਾਂ, ਕਿੱਥੇ ਭਾਲਾਂ? ਫੋਨ ਕਰ ਮੁੰਡੇ ਨੂੰ।
ਆ ਜਾ, ਬਹਿ ਜਾ ਪਹਿਲਾਂ, ਬਹਿ ਕੇ ਇੱਥੇ ਨਾ ਪਾਣੀ ਧਾਣੀ ਪੀ ਲੈ।
ਹਾਏ ਰੱਬਾ, ਕੁਛ ਦੇਖਣਾ ਬਾਕੀ ਰਹਿ ਗਿਆ ਸੀਗਾ। ਓਹੋ,
ਓਏ ਲੈ ਆ ਪਾਣੀ ਪੀ।
ਕੀ ਪਾਣੀ ਪੀਵਾਂ, ਮੇਰੇ ਤਾਂ ਪਾਣੀ ਵੀ ਨਹੀਂ ਲੰਘਦਾ ਹੈਗਾ।
ਓਹੋ, ਕੀ ਕੀਤਾ ਜਾਵੇ, ਔਲਾਦ ਨੇ ਨਾ ਇੰਨਾ ਤਪਾਇਆ, ਮੇਰੇ ਸਾਲੇ ਤੁਹਾਨੂੰ ਜਨਮ ਦਿੱਤਾ ਆ, ਦੁਖੀ ਕਰਦੇ ਹੋ ਤੁਸੀਂ ਸਾਨੂੰ। ਕਿਤੇ ਸੁੱਖ ਦਾ ਸਾਹ ਨਹੀਂ ਆਇਆ ਓਏ, ਨਿੱਤ ਨਵਾਂ ਦਿਨ ਦੁੱਖ ਲੈ ਕੇ ਚੜ੍ਹਦਾ।
ਮੈਨੂੰ ਤਾਂ ਐਂ ਸੀ, ਮੈਂ ਕਿਹਾ ਚੱਲ ਇੱਥੇ ਗਈ ਹੋਊ ਕਿਸੇ ਦੇ ਘਰੇ, ਉਹ ਮੈਡਮਾਂ ਕੋਲੇ ਬਾਗੀ ਹੋਊ ਵੀ ਅੱਜ ਛੁੱਟੀ ਐ, ਕੋਈ ਹੋਰ ਕੰਮ ਧੰਦਾ ਹੁੰਦਾ ਸੌ ਲਿਖਾ ਪੜੀ ਤਾਂ। ਮੈਨੂੰ ਕੀ ਖਬਰ ਐ ਡੁੱਬੜੀਏ ਤੂੰ ਤੜਕੀ ਨਿਕਲ ਗਈ ਘਰੋਂ, ਕਿੱਥੇ ਜਾਵੇਂਗੀ, ਕਿੱਥੇ ਪਾਲਾਂਗੇ। ਆਹ ਕਲ ਮੂੰਹੀ ਜਿੱਦੇ ਦੀ ਆਈ ਐ, ਕਲ ਮੂੰਹੀ ਨੇ ਘਰ ਖੱਖੜੀਆਂ ਕਰੇਲੇ ਕਰਤਾ, ਨਾਲੇ ਤਾਂ ਆਪ ਨਹੀਂ ਰਹੀ, ਨਾਲੇ ਮੁੰਡਾ ਨਹੀਂ ਰਹਿਣ ਦਿੱਤਾ, ਨਾਲੇ ਕੁੜੀ ਬਾਗੀ। ਓਹੋ,
ਓਹੋ, ਕੁੜੀ ਨੇ ਘੱਟੋ ਘੱਟ ਇੰਨੀ ਕੁ ਤਾਂ ਗੱਲ ਸੋਚਣੀ ਸੀ ਵੀ ਜਦੋਂ ਮੇਰਾ ਮਾਂ ਪਿਓ ਮੇਰੇ ਨਾਲ ਖੜਾ, ਮੈਂ ਉਹਨੂੰ ਕਿਹਾ ਹੋਇਆ ਸੀ, ਮੈਂ ਕਿਹਾ ਤੇ ਸਾਡੇ ਹੁੰਦੇ ਤੈਨੂੰ ਡਰਨ ਦੀ ਲੋੜ ਨਹੀਂ, ਜਿੰਨਾ ਹੱਕ ਘਰ 'ਚ ਮੁੰਡੇ ਦਾ ਭਾਈ ਉਨੀ ਹੱਕ ਤੇਰਾ ਹੈ। ਤੂੰ ਕਿਹੜਾ ਸਹੁਰੀਏ ਰੋਟੀ ਤੋਂ ਡੇਗੀ ਹੈ? ਉਹਨੇ ਇੱਕ ਵਾਰੀ ਵੀ ਨਾ ਸੋਚਿਆ ਵੀ ਮੇਰੇ ਮਾਂ ਪਿਓ ਤੇ ਮੈਂ ਦੁਬਾਰੇ ਦੁੱਖਾਂ ਦਾ ਪਹਾੜ ਡੇਗਣ ਲੱਗੀ ਆ। ਓਏ ਉਦੋਂ ਵਾਲੀ ਤਾਂ ਗੱਲ ਮੈਂ ਸਹਾਰ ਗਿਆ ਸੀ, ਇਹ ਤਾਂ ਹੁਣ ਜਿਉਂਦੇ ਜੀ ਮਾਰੂਗੀ ਆਪਾਂ ਨੂੰ, ਇਹ ਨਹੀਂ ਸਹੁਰੀ ਕਿਤੇ ਜਿਉਣ ਦਿੰਦੀ।
ਉਹਨੂੰ ਐਂ ਹੋ ਗਿਆ ਵੀ ਮੇਰੇ ਮਾਂ ਪਿਓ ਕਿਉਂ ਦੁੱਖ ਕੱਟਣ ਮੇਰੇ ਕਰਕੇ, ਜਦੋਂ ਉਹ ਸਿੱਧੇ ਮੂੰਹ ਨਹੀਂ ਬੋਲਦੀ ਸੀ। ਉਹਨੂੰ ਐਂ ਸੀ ਵੀ ਮੇਰੇ ਕਰਕੇ ਇਹਨਾਂ ਨੂੰ ਨਹੀਂ ਸਿੱਧੇ ਮੂੰਹ ਬੋਲਦੀ। ਉਹ ਤਾਂ ਹੈਗੀ ਬੜਬੋਲੀ ਐ, ਕਹਾੜੇ ਪਾਟਿਆ ਮੂੰਹ ਐ ਉਹਦਾ ਤਾਂ, ਜੈ ਵੱਡੀ ਦਾ ਤਾਂ ਹਰੇਕ ਨੂੰ ਹੀ ਐਂ ਬੋਲਦੀ ਐ, ਚੰਦਰੀਏ ਤੂੰ ਹੋਵੇਂ ਘਰੇ ਨਾ ਹੋਵੇਂ, ਉਹਨੇ ਤਾਂ ਉਸੇ ਲੋਟ ਬੋਲਣਾ, ਉਸੇ ਚਾਲ ਚੱਲਣਾ ਹੈਗਾ।
ਓਹੋ, ਸਿਆਣੇ ਐਵੇਂ ਨਹੀਂ ਕਹਿੰਦੇ ਮਾੜਾ ਜੰਮੇ ਨਾ ਮਾੜਾ ਆਵੇ ਨਾ, ਇਦੂ ਤਾਂ ਨਾ ਹੀ ਦਿੰਦਾ ਰੱਬ, ਸਬਰ ਤਾਂ ਕਰ ਲੈਂਦੇ।
ਬੜਾ ਹੈ। ਹੁਣ ਮੁੰਡੇ ਨੂੰ ਕੀ ਕਹਾਂਗੇ ਫੋਨ ਕਰਕੇ, ਤੜਕੀ ਤਾਂ ਗਿਆ ਉਹ। ਕੀ
ਕੀ ਕਹੂੰਗਾ ਮੁੰਡੇ ਨੂੰ ਵੀ ਫੋਟੋ ਭਾਈ ਮੋਬਾਈਲ ਦੇ ਵਿੱਚ ਹਰੇਕ ਨੂੰ ਦਿਖਾ ਦਿਆ ਕਰ ਵੀ ਆਹ ਸਾਡੀ ਕੁੜੀ ਤਾਂ ਨਹੀਂ ਦੇਖੀ। ਆ ਲਵੇ ਲਵੇ ਪਿੰਡਾਂ 'ਚ ਤਾਂ ਪਹਿਲੀ ਚਰਚੇ ਕਰਾ ਰੱਖੇ ਨੇ ਸਹੁਰੀ ਨੇ, ਅਗਲਾ ਆਖੂ ਉਹੀ ਸੀ ਜਿਹੜੀ ਉਦੋਂ ਰਾਤ ਨੂੰ ਉੱਠ ਕੇ ਭੱਜੀ ਸੀ।
ਇਸੇ ਡਰ ਦੇ ਮਾਰੇ ਤਾਂ ਥਾਣੇ ਕਚਹਿਰੀ 'ਚ ਨਹੀਂ ਰਿਪੋਰਟ ਲਿਖਾ ਸਕਦੇ। ਹੁਣ ਕੀ ਆਖਣਗੇ ਵੀ ਦੁਬਾਰੇ ਭੱਜ ਗਈ, ਲੋਕਾਂ ਨੇ ਤਾਂ ਆਹੀ ਕਹਿਣਾ, ਕਿਸੇ ਦਾ ਮੂੰਹ ਨਹੀਂ ਫੜ ਲੈਣਾ, ਕਿਸੇ ਨੇ ਨਹੀਂ ਐ ਸੋਚਣਾ ਵੀ ਭਰਜਾਈ ਦੇ ਕਲੇਸ਼ ਕਰਕੇ ਘਰੋਂ ਗਈ ਹੈ। ਬੜਾ
ਉਹ ਮੈਂ ਤਾਂ ਅੱਕ ਗਿਆ ਇਹਨਾਂ ਤੋਂ, ਮੇਰੇ ਕੰਨੀ ਤਾਂ ਗੱਡੀ ਥੱਲੇ ਆਵੇ, ਕਿਸੇ ਖੂਹ 'ਚ ਡੁੱਬ ਕੇ ਮਰੇ, ਜਿੱਥੇ ਜਾਂਦੀ ਆ ਜਾਵੇ ਯਾਰ, ਮੈਂ ਕੀ ਕਰਾਂ, ਮੈਂ ਤਾਂ ਅੱਕਿਆ ਪਿਆ ਤੂੰ।
ਐਂ ਕਾਹਨੂੰ ਬੋਲਦਾ ਐ, ਫੇਰ ਵੀ ਧੀ ਐ, ਐਡੇ ਮਾੜੇ ਬੋਲ ਨਾ ਬੋਲ।
ਇਹੀ ਜਿਹੀ ਧੀ ਹੁੰਦੀ ਹੈ ਹੈਂ ਜਿਹੜੀ ਮਾਂ ਪਿਓ ਦੀ ਗੱਲ ਹੀ ਨਾ ਮੰਨੇ। ਅੱਛਾ ਅਸੀਂ ਮੰਨੀ ਜਾਈਏ ਸਾਰਾ ਕੁਛ, ਉਹਦਾ ਹੱਕ ਨਹੀਂ ਬਣਦਾ ਸੀ। ਹੁਣ ਦੁਬਾਰੇ ਮੈਂ ਲੋਕਾਂ ਨੂੰ ਕੀ ਮੂੰਹ ਦਿਖਾਊਂ, ਕੀ ਕਹਿਣਗੇ ਲੋਕ?
ਚੱਲ ਕਿਸੇ ਨੂੰ ਕੁਛ ਨਾ ਕਹੀਂ, ਹੁਣ ਉਹਨੂੰ ਐਂ ਕਹਿ ਦੀ, ਕੋਈ ਵੀ ਪੁੱਛੇ, ਕਹਿ ਭਾਈ ਆਪਦੇ ਸਹੁਰੀ ਬਾਗੀ, ਆਪਾਂ ਅੰਦਰੇ ਅੰਦਰ ਅੰਦਰ ਖਾਤੇ ਆ ਭਾਲ ਟੋਲ ਉਹਦੀ ਕਰਾਂਗੇ। ਮੁੰਡੇ ਨੂੰ ਫੋਨ ਲਾ ਕੇ ਕਹਿੰਦੇ ਆ, ਉਧਰ ਉਹ ਭਾਲੂ ਜਿੱਥੇ ਉਹਦਾ ਫੌ ਪਿਆ ਉਹ ਭਾਲੂ, ਜਿੱਥੇ ਆਪਣਾ ਫੌ ਪਿਆ ਆਪਾਂ ਭਾਲਾਂਗੇ। ਹੁਣ ਹੱਥਾਂ ਤੇ ਹੱਥ ਧਰ ਕੇ ਤਾਂ ਬੈਠ ਵੀ ਨਹੀਂ ਸਕਦੇ, ਘਰ ਦਾ ਜੀ ਹੈ।
ਓਏ ਲੋੜ ਹੀ ਨਹੀਂ ਸੀ ਕਾਸੇ ਦੀ। ਜਿੱਦੇ ਪਹਿਲੀ ਵਾਰ ਗਈ ਸੀ ਉਹਦੇ ਜਾਂਦੀ ਹੋਈ ਦੁੱਧ 'ਚ ਕੋਈ ਜ਼ਹਿਰ ਮਿਲਾ ਕੇ ਦੇ ਦਿੰਦੀ, ਸੁੱਤੇ ਪਏ ਰਹਿ ਜਾਂਦੇ, ਨਾ ਕਿਸੇ ਨੂੰ ਪਤਾ ਲੱਗਦਾ ਕੀ ਹੋ ਗਿਆ, ਨਾ ਆਪਾਂ ਨੂੰ ਪਤਾ ਲੱਗਦਾ ਵੀ ਕੀ ਖਾਧਾ ਕੀ ਪੀਤਾ। ਮੌਜ ਨਾਲ ਚੈਨ ਦੀ ਨੀਂਦ ਸੌਂ ਜਾਂਦੇ, ਘੱਟੋ ਘੱਟ ਆਹ ਦਿਨ ਤਾਂ ਨਾ ਦੇਖਣੇ ਪੈਂਦੇ।
ਜਿਹੜੀ ਕਿਸਮਤ 'ਚ ਲਿਖੀ ਹੈ, ਕੋਈ ਦੁੱਖ ਸੁੱਖ ਲਿਖਿਆ ਉਹ ਵੀ ਭੋਗਣਾ ਹੈ। ਹਲੇ ਕੀ ਪਤਾ ਕਿੰਨਾ ਕੁ ਕੁਛ ਲਿਖਿਆ, ਕੀ ਕੁਛ ਦੇਖਣਾ ਬਾਕੀ ਹੈ, ਕਿੰਨੇ ਕੁ ਠੇਪੇ ਖਾਣੇ ਨੇ।
ਭੁਗਤੀ ਚੱਲ, ਪਿਛਲੇ ਕਰਮਾਂ ਦੇ ਮਾੜੇ ਕੀਤੇ ਹੋਏ ਪਾਪ ਆਹ ਜਨਮ 'ਚ ਭੁਗਤਣੇ ਪੈਂਦੇ ਨੇ, ਭੁਗਤ ਰਹੇ ਹਾਂ ਹੁਣ।
ਚੱਲ ਕੋਈ ਨਾ, ਦਿਲ ਨਾ ਸਿੱਟ, ਮਾੜਾ ਜਿਹਾ ਮੁੰਡੇ ਨੂੰ ਫੋਨ ਕਰਕੇ ਕਹਿ, ਕਹਦੇ ਭਾਈ ਗੱਲ ਤਾਂ ਆਹ ਬਣ ਗਈ, ਕਿਸੇ ਲੋਟ ਬੋਚਣਾ ਬੋਚਦਾ ਤਾਂ ਬੋਚ ਲੈ, ਮਾੜਾ ਮੋਟਾ ਉਹਨੂੰ ਠਾਹੀ ਦਾ ਕੀ ਪਤਾ ਪਤਾ ਹੋਵੇ ਵੀ ਕਿੱਥੇ ਗਈ ਹੋਊਗੀ। ਆਪ ਨੂੰ ਤਾਂ ਕੁਛ ਔੜਦੀ ਨਹੀਂ, ਦਿਮਾਗ ਬੰਦ ਹੋ ਗਿਆ ਜਮਾਂ, ਡਿੱਕਰੇ ਵਰਗਾ ਹੋ ਰਿਹਾ, ਹੁਣ ਨਹੀਂ ਕੁਛ ਔੜਦੀ ਆਪਾਂ ਨੂੰ।
ਇਹ ਤਾਂ ਦੂਜੀ ਵਾਰ ਮਾਰ ਗਈ ਅੱਜ, ਉਹ ਵੀ ਜਿਉਂਦੇ ਜੀ, ਇੱਕ ਲਾਸ਼ ਬਣ ਕੇ ਤੁਰੇ ਫਿਰਦੇ ਆ ਬਸ। ਮੈਂ ਤਾਂ ਉਦੋਂ ਦੀ ਮਰ ਗਿਆ ਸੀ, ਹੁਣ ਕਿਹੜਾ ਉਹਨੇ ਜਿਉਂਦਾ ਛੱਡਿਆ।
ਹਾਂ ਹਾਂ, ਪਹੁੰਚ ਗਏ ਸੀ ਤੁਸੀਂ? ਅੱਛਾ, ਮੈਨੂੰ ਤਾਂ ਐਂ ਸੀ ਸਵੇਰੇ ਤੁਸੀਂ ਸੁਨੇਹਾ ਉੱਠੇ ਨਾ, ਉਦੋਂ ਮੈਨੂੰ ਲੱਗਿਆ ਕਿਤੇ ਲੇਟ ਨਾ ਹੋ ਜਾਓ, ਕਿਤੇ ਤੁਹਾਡੀ ਬੱਸ ਮਿਸ ਹੋ ਜੇ। ਅੱਛਾ, ਭਾਜੀ ਆ ਗਏ ਸੀ ਤੁਹਾਨੂੰ ਲੈਣ ਵਾਸਤੇ? ਠੀਕ ਹੈ ਠੀਕ ਹੈ, ਫਿਰ ਤਾਂ ਚੱਲ ਚੰਗਾ, ਵਧੀਆ ਹੋਇਆ। ਹਾਂ ਹਾਂ, ਮੈਂ ਵੀ ਕੰਮ ਜਿਹੀ ਕਰੀ ਜਾਂਦੀ ਸੀ ਬਸ, ਹੋਰ ਕੀ ਕਰਨਾ ਮੈਂ। ਤੁਸੀਂ ਵੀ? ਅੱਛਾ ਅੱਛਾ, ਫਿਰ ਤਾਂ ਪਹੁੰਚ ਜਾਓਗੇ ਬਸ ਦੋ ਕੁ ਵਜੇ ਨੂੰ। ਅੱਛਾ, ਨਾ ਨਾ, ਮੈਨੂੰ ਲੱਗਦਾ ਬਾਪੂ ਤਾਂ ਹਲੇ ਚਾਹ ਪੀ ਜਾਂਦੇ ਸੀਗੇ, ਮੈਂ ਦੇ ਕੇ ਆਈ ਸੀ ਉਹਨਾਂ ਨੂੰ, ਮੈਂ ਕਿਹਾ ਚਾਹ ਪੀ ਲਓ ਬਾਪੂ ਤੁਸੀਂ, ਬਸ ਨਹਾ ਧੋ ਕੇ ਬਾਹਰ ਆ ਜਾਣਗੇ। ਮੈਂ ਘਰ ਦੇ ਕੰਮ ਕਰੀ ਜਾਂਦੀ ਸੀ। ਆਹੋ, ਛੁੱਟੀ ਅੱਜ, ਸਕੂਲ ਵੀ ਨਹੀਂ ਗਈ। ਤੁਹਾਨੂੰ ਮਿਸ ਕਰ ਰਹੀ ਸੀ। ਚੱਲ ਕੋਈ ਗੱਲ ਨਹੀਂ, ਕੰਮ ਵੀ ਜ਼ਰੂਰੀ ਹੈ। ਦੋ ਦਿਨ ਲੱਗ ਜਾਣਗੇ ਤੁਹਾਨੂੰ ਮੀਟਿੰਗ 'ਚ। ਚੱਲ ਕੋਈ ਨਹੀਂ, ਫਿਰ ਕੰਮ ਤਾਂ ਕਰਨਾ ਹੀ ਹੈ। ਹਾਂ, ਬਸ ਮੈਂ ਵੀ ਦੇਖਦੀ ਹਾਂ, ਜਾ ਕੇ ਆਉਂਗੀ ਅੱਜ ਬਾਜ਼ਾਰ। ਅੱਛਾ, ਠੀਕ ਹੈ, ਚਲੋ ਛੱਡੋ ਮੇਰੀ ਤਾਂ, ਤੁਸੀਂ ਆਰਾਮ ਨਾਲ ਪਹੁੰਚ ਜਿਓ, ਪਹੁੰਚ ਕੇ ਇੱਕ ਵਾਰੀ ਮੈਨੂੰ ਫੋਨ ਕਰ ਦਿਓ, ਠੀਕ ਹੈ? ਜੇ ਕਿਸੇ ਚੀਜ਼ ਦੀ ਵੀ ਲੋੜ ਹੋਈ ਮੈਨੂੰ ਦੱਸ ਦਿਓ। ਚੰਗਾ, ਠੀਕ ਹੈ, ਬਾਏ। ਲੈ, ਮਾਸੀ ਦੇ ਫੋਨ ਆਏ ਪਏ ਆ, ਤਿੰਨ ਫੋਨ। ਇਹ ਕੀ ਕਹਿੰਦੀ ਹੈ? ਬੜੇ ਟਾਈਮ ਬਾਅਦ ਮਾਸੀ ਫੋਨ ਕਰੀ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਮਾਸੀ, ਕਿਵੇਂ ਹੋ ਜੀ? ਓਹੋ ਮਾਸੀ, ਮੈਂ ਸਰਮਨ ਨਾਲ ਗੱਲ ਕਰੀ ਜਾਂਦੀ ਸੀ, ਪਤਾ ਹੀ ਨਹੀਂ ਲੱਗਿਆ ਤੁਹਾਡੇ ਫੋਨ ਦਾ। ਪਹਿਲਾਂ ਕੰਮ ਜਾ ਹਾਂ ਕੰਮ ਕਰੀ ਜਾਂਦੀ ਸੀ। ਅੱਛਾ, ਰਾਹੁਲ ਨੇ ਆਉਣਾ ਹੈ? ਠੀਕ ਹੈ ਠੀਕ ਹੈ। ਲੈ ਮਾਸੀ, ਤੁਸੀਂ ਤਾਂ ਜਮੀ ਬਗਾਨਾ ਕਰਤਾ ਮੈਨੂੰ। ਪੁੱਛੀ ਕੀ ਜਾਂਦੇ ਹੋ? ਉਹਦਾ ਆਪਦਾ ਘਰ ਹੈ, ਉਹਦੀ ਭੈਣ ਦਾ ਘਰ ਹੈ, ਜਦ ਮਰਜ਼ੀ ਆਵੇ। ਅੱਛਾ ਅੱਛਾ, ਓਕੇ, ਫਾਰਮ ਵੀ ਭਰਨੇ ਸੀ ਉਹਨੇ। ਕੋਈ ਨਹੀਂ ਕੋਈ ਨਹੀਂ, ਇਹ ਤਾਂ ਹੈ ਨਹੀਂ ਮਾਸੀ ਘਰੇ, ਕੋਈ ਨਹੀਂ ਮੈਂ ਹੈਗੀ ਆ, ਮੈਂ ਭਰਵਾ ਦੂੰਗੀ ਉਹਦੇ ਨਾਲ। ਹਾਂ ਹਾਂ, ਲਵੀ ਪੈਂਦਾ ਹੈ, ਹਾਂ ਲਵੀ ਹੈ ਸਾਡੇ ਇੱਥੇ ਸ਼ਹਿਰ। ਕੋਈ ਨਹੀਂ ਕੋਈ ਨਹੀਂ ਮਾਸੀ, ਤੁਸੀਂ ਫਿਕਰ ਨਾ ਕਰੋ, ਤੁਸੀਂ ਭੇਜ ਦਿਓ ਉਹਨੂੰ ਮੇਰੇ ਕੋਲੇ। ਉਹਨੂੰ ਇਕੱਲੇ ਨਹੀਂ ਭੇਜਿਓ, ਤੁਸੀਂ ਆਪ ਨਹੀਂ ਆਉਣਾ ਹੈਗਾ? ਤੁਹਾਨੂੰ ਜਮਾ ਨਹੀਂ ਹੁੰਦਾ ਨਾ ਵੀ ਇੱਕ ਵਾਰੀ ਹਾਂ ਵੀ ਮੈਂ ਵੀ ਆਪਦੀ ਭਤੀਜੀ ਕੋਲ ਜਾ ਆਵਾਂ, ਭਾਂਜੀ ਕੋਲੇ। ਮਾਸੀ ਤੁਸੀਂ ਆਉਂਦੇ ਤਾਂ ਹੈ ਨਹੀਂਗੇ। ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਬਸ ਤੁਸੀਂ ਭੇਜ ਦਿਓ ਰਾਹੁਲ ਨੂੰ, ਮੈਂ ਘਰੇ ਹੈਗੀ ਆ। ਚੰਗਾ ਮਾਸੀ, ਉਹਨੂੰ ਕਹਿ ਦਿਓ ਮੈਨੂੰ ਫੋਨ ਕਰ ਲੂਗਾ, ਮੈਂ ਲੈ ਆਉਂਗੀ ਜਾ ਕੇ ਉਹਨੂੰ। ਚੰਗਾ ਮਾਸੀ, ਸਤਿ ਸ਼੍ਰੀ ਅਕਾਲ। ਲੈ ਰਾਹੁਲ ਆਈ ਜਾਂਦਾ ਹੈ ਅੱਜ। ਚੱਲ ਸਰਮਨਗੇ, ਕੋਈ ਤਾਂ ਜੀ ਲਵਾਊਗਾ। ਖਾਲੀ ਖਾਲੀ ਜਿਹਾ ਘਰ ਤਾਂ ਔਖਾ ਲੱਗਦਾ, ਐ ਹੋਵੇ ਕੋਈ ਆ ਜਾਏ ਨਾ ਰਿਸ਼ਤੇਦਾਰ, ਪਰ ਐ ਲੱਗਦਾ ਬਾਪੂ ਵੀ ਨਹੀਂ ਆਏ ਹੈਗੇ, ਪੁੱਛ ਕੇ ਆਵਾਂ ਕਿਸ ਚੀਜ਼ ਦੀ ਲੋੜ ਹੀ ਨਾ ਹੋਵੇ ਉਹਨਾਂ ਨੂੰ।
ਕੀ ਕਰਾਂ, ਮੇਰੇ ਤਾਂ ਜੀ ਵੀ ਨਹੀਂ ਲੱਗਦਾ ਹੈਗਾ।
ਤੇ ਖੜੀ ਆ।
ਲੈ ਹੁਣ ਇੱਥੇ ਖੜਨਾ ਵੀ ਮਾੜਾ ਹੋ ਗਿਆ ਬੇਬੇ, ਇੱਥੇ ਆ ਕੇ ਜੇ ਖੜੀ ਨਾ ਦੋ ਮਿੰਟ ਤਾਂ ਤੁਸੀਂ ਲੱਗ ਜਾਂਦੇ ਹੋਗੇ।
ਨਹੀਂ ਅਕਲ ਦੀ ਐਨੀ ਏ, ਕੋਈ ਦਿਮਾਗ ਤੋਂ ਕੰਮ ਲੈ ਲਾ। ਇੱਥੇ ਲੋਕ ਵੀ ਦੇਖਦੇ ਹੋਣਗੇ ਵੀ ਆਹ ਖੜੀ ਹੈ।
ਇੱਥੇ ਕੌਣ ਆਸੇ ਪਾਸੇ? ਤੈਨੂੰ ਲੱਗਦਾ ਵੀ ਸ਼ਹਿਰ ਦੇ ਵਿੱਚ ਆਸੇ ਪਾਸੇ ਸਾਰੇ ਆ ਕੇ ਬਾਹਰ ਖੜਨਗੇ?
ਘਰ ਤਾਂ ਹੈਗੇ ਨੇ।
ਫਿਰ ਘਰ ਨੇ ਹੁਣ ਘਰਾਂ ਦੇ ਵਿੱਚ ਜਾ ਕੇ ਥੋੜੂ ਖੜੀ ਆਂ, ਇੱਥੇ ਆ ਕੇ ਵੈਸੇ ਖੜ ਗਈ ਦੋ ਮਿੰਟ।
ਆ ਦੇਖ, ਐ ਮੇਰੇ ਮੂਹਰੇ ਵੀ ਜਿਵੇਂ ਜ਼ਬਾਨ ਚਲਾਈ ਹੈ ਨਾ, ਆਈ ਆ ਉੱਥੇ ਵੀ ਚਲਾਈ ਹੈ। ਉਹ ਵੀ ਮੈਥੋਂ ਛੋਟੀ ਉਮਰ ਦੀ ਤੇਰੀ ਜਿਹੜੀ ਸੱਸ ਹੈ, ਪਰ ਫਿਰ ਬੋਲਣ ਤਾਂ ਉਹ ਵੀ ਨੀ ਦਿੰਦੇ ਹੁੰਦੇ, ਉਹ ਵੱਡੇ ਨੇ ਤੇਥੋਂ ਤਾਂ।
ਫਿਰ ਜਦੋਂ ਮੈਨੂੰ ਇੰਨਾ ਇੰਨਾ ਕੁਛ ਸੁਣਾਉਂਦੇ ਨੇ, ਮੈਂ ਤਾਂ ਉਹਨਾਂ ਨੂੰ ਕੁਛ ਕਹਿੰਦੀ ਨਹੀਂ ਹੈਗੀ ਵੀ ਹਾਂ ਮੈਨੂੰ ਕਾਹਤੋਂ ਇੰਨਾ ਕੁਛ ਬੋਲਦੇ ਹੋਗੇ।
ਉਹਨਾਂ ਦਾ ਹੱਕ ਹੈ ਵੀ ਉਹ ਤਾਂ ਬੋਲਣਗੇ, ਵੱਡੇ ਨੇ, ਤੇਰੇ ਘਰ ਵਾਲੀ ਦੀ ਮਾਂ ਹੈ ਉਹ, ਉਹ ਕਿਉਂ ਚੱਲਣਗੇ?
ਕਿਉਂ ਹੱਕ? ਕਾਹਤੋਂ ਹੱਕ ਹੈਗਾ?
ਤੇਰੇ ਪਿਓ ਤਾਂ ਤੇਰਾ ਤੇਰਾ ਸਹੁਰਾ ਜਾਂ ਤੇਰੇ ਪਿਓ ਵਰਗਾ ਕਿ ਨਹੀਂ?
ਮਾਂ ਹੋ
ਤੂੰ ਉਹਨੂੰ ਵੀ ਮੂਹਰੇ ਬੋਲਦੀ ਐ।
ਜੇ ਮਾਂ ਫਿਰ ਹੈਗੇ ਨੇ ਮਾਂ ਬਾਪ, ਠੀਕ ਹੈ ਮੈਂ ਮੰਨਦੀ ਹਾਂ, ਪਰ ਹੁਣ ਜਦੋਂ ਮੈਨੂੰ ਇੰਨੀਆਂ ਇੰਨੀਆਂ ਗੱਲਾਂ ਸੁਣਾ ਜਾਂਦੇ ਨੇ, ਮੈਂ ਤਾਂ ਉਹਨਾਂ ਨੂੰ ਕਦੇ ਕੁਛ ਕਿਹਾ ਨਹੀਂ ਹੈਗਾ ਵੀ ਹਾਂ ਮੈਨੂੰ ਕਿਉਂ ਐਂ ਬੋਲਦੇ ਤੁਸੀਂ ਮੰਦਾ।
ਤੇ ਫਿਰ ਮੌਕਾ ਨਾ ਦੇ ਤੂੰ, ਉਹਨਾਂ ਦੇ ਅੱਖ 'ਚ ਰਹਿ, ਜਿਵੇਂ ਉਹ ਕਹਿੰਦੇ ਨੇ, ਮੂਹਰੇ ਨਹੀਂ ਬੋਲੀਦਾ ਹੁੰਦਾ, ਮੈਂ ਤੈਨੂੰ ਸਿੱਧੀ ਗੱਲ ਕਹਿਤੀ।
ਹੂੰ ਕਹਿੰਦੇ ਕੀ ਨੇ ਵੀ ਭਾਈ ਇੱਥੇ ਜੀਨਾਂ ਨਹੀਂ ਪਾਉਣੀਆਂ ਹੈਗੀਆਂ, ਇੱਥੇ ਬਾਲ ਨਹੀਂ ਖੁੱਲੇ ਛੱਡਣੇ ਹੈਗੇ, ਇੱਥੇ ਸਾਰੇ ਕੰਮ ਕਰਨੇ ਪੈਣਗੇ, ਵਿਆਹ ਤੋਂ ਪਹਿਲਾਂ ਇੱਥੇ ਕੀ ਕਰਨਾ ਹੀ ਆ। ਮਤਲਬ ਮੈਂ ਤਾਂ ਹੀ ਸੁਣਨ ਵਾਸਤੇ ਰਹਿ ਗਈ ਨਾ ਉੱਥੇ।
ਆ ਫਿਰ ਇਹ ਵੀ ਗਲਤ ਹੁੰਦਾ ਹੈ, ਜਿਹੜਾ ਵਿਆਹ ਤੋਂ ਪਹਿਲਾਂ ਜਾ ਕੇ ਬਹਿ ਗਈ। ਠੀਕ ਹੈ ਤੁਸੀਂ ਕਲਾਸ ਫੈਲੋ ਸੀਗੇ, ਫਿਰ ਪਹਿਲੇ ਕਿਉਂ ਬਹਿ ਗਈ ਜਾ ਕੇ ਉੱਥੇ? ਇਹ ਤੇਰੀ ਗਲਤੀ ਹੈ।
ਮੈਂ ਤੂੰ ਵੀ ਹੁਣ ਮੈਨੂੰ ਹੀ ਕਸੂਰਵਾਰ ਮੰਨ, ਠੀਕ ਆ? ਸਾਰੀ ਗਲਤੀ ਮੇਰੇ ਹੁੰਦੀ ਨੇ, ਤੁਹਾਡੇ ਤੇ ਕੋਈ ਗਲਤੀ ਨਹੀਂ ਹੈਗੀ, ਨਾ ਉਹਨਾਂ ਦੇ ਕੋਈ ਗਲਤੀਆਂ ਨੇਗੀਆਂ।
ਸਾਡੀ ਕੀ ਗਲਤੀ ਹੈ? ਮਨ ਮਰਜ਼ੀ ਤੂੰ ਆਪਦੀ ਕੀਤੀ ਹੈ ਭਾਈ, ਸਾਡੀ ਤਾਂ ਕੋਈ ਗਲਤੀ ਨਹੀਂ ਹੈਗੀ।
ਵਿਆਹ ਤੋਂ ਬਾਅਦ ਤਾਂ ਜਾਣਾ ਹੀ ਹੁੰਦਾ ਧੀ ਨੇ, ਤੂੰ ਪਹਿਲੇ ਬੈਠ ਗਈ ਜਾ ਕੇ ਫਿਰ।
ਚੱਲ ਬਸ ਕਰ ਮਾਂ, ਕਿਉਂ ਦੱਸ ਤੂੰ ਮੈਨੂੰ ਇੰਨੀਆਂ ਇੰਨੀਆਂ ਗੱਲਾਂ ਬੋਲੀ ਜਾਂਦੇ ਹੋਗੇ? ਤੁਹਾਨੂੰ ਪਤਾ ਨਾਲੇ ਅਵੀ ਨੇ ਮੈਨੂੰ ਬਾਂਹ ਫੜ ਕੇ ਘਰੋਂ ਕੱਢਿਆਗਾ, ਹੁਣ ਮੇਰੇ ਤਾਂ ਉੱਥੇ ਜਾਣ ਦੀ ਕੋਈ ਸਲਾਹ ਹੀ ਨਹੀਂ ਹੈਗੀ।
ਅੱਛਾ, ਅਭੀ ਵੀ ਮਾੜਾ ਹੋ ਗਿਆ ਹੁਣ ਹੈਂ? ਮੇਰੀ ਗੱਲ ਸੁਣ ਲੈ ਇੱਕ ਕੰਨ ਖੋਲ ਕੇ, ਅਭੀ ਨੂੰ ਫੋਨ ਲਾ ਹੁਣੀ।
ਮੈਂ ਲਾਵਾਂ ਫੋਨ?
ਹਾਂ।
ਮੇਰੀ ਨਾ ਉਹਨੇ ਇੰਨੀ ਜ਼ਿਆਦਾ ਇਨਸਲਟ ਕੀਤੀ ਆ, ਘਰੋਂ ਬਾਹਰ ਕੱਢਿਆ, ਮੈਂ ਨਹੀਂ ਹੁਣ ਉਹਨੂੰ ਫੋਨ ਫਾਨ ਕਰਨ ਲੱਗੀ, ਗੱਲਾਂ ਕਰਦੇ ਨੇ।
ਕੋਈ ਨਹੀਂ, ਇਨਸਲਟ ਨੂੰ ਕੁਛ ਨਹੀਂ ਹੁੰਦਾ, ਮੇਰੇ ਕਹੇ ਤੋਂ ਫੋਨ ਲਾ ਦੇ ਇੱਕ ਵਾਰ।
ਬੇਬੇ ਦੇਖ, ਮੈਂ ਨਹੀਂ ਫੋਨ ਕਰਦੀ ਹੈਗੀ, ਜਿਹੜਾ ਕੁਛ ਮਰਜ਼ੀ ਹੋ ਜੇ, ਦੁਨੀਆ ਇੱਧਰ ਦੀ ਉੱਧਰ ਹੋ ਜੇ, ਪਰ ਮੈਂ ਉਹ ਬੰਦੇ ਨੂੰ ਫੋਨ ਨਹੀਂ ਕਰੂੰਗੀ। ਜੇ ਆਇਆ ਫੋਨ ਮੈਂ ਚੱਕ ਲੂੰਗੀ, ਮੈਥੋਂ ਮਾਥੋਂ ਨਹੀਂ ਫੋਨ ਲੱਗਦਾ ਹੈਗਾ ਉਹਨੂੰ।
ਅੱਛਾ, ਐਂ ਕਹਿਨੀ ਵੀ ਉਹ ਫੋਨ ਕਰੇ ਤੈਨੂੰ ਹੈ?
ਹਾਂ ਕਰੂਗਾ, ਕਿਉਂ ਗਲਤੀ ਉਹਦੀ ਆ, ਘਰੋਂ ਉਹਨੇ ਆਪ ਕੱਢਿਆ ਹੈਗਾ।
ਕੋਈ ਗਲਤੀ ਕੋ ਤੂੰ ਕਰੀ ਉਹ ਫੇਰ ਕੱਢਿਆ, ਐਵੇਂ ਉਹਦਾ ਦਿਮਾਗ ਨਹੀਂ ਫਿਰਿਆ ਹੋਇਆ ਸੀਗਾ, ਐਡਾ ਸਿਆਣਾ ਮੁੰਡਾ ਉਹ, ਮੈਨੂੰ ਪਤਾ ਹੀ ਹੈ।
ਨਾ ਮੇਰਾ ਦਿਮਾਗ ਫਿਰਿਆ ਹੋਇਆ, ਤੇਰੀ ਧੀ ਮਾੜੀ ਹੋ ਗਈ, ਉਹ ਤੈਨੂੰ ਬਗਾਨਾ ਪੁੱਤ ਚੰਗਾ ਲੱਗਦਾ ਹੁਣ।
ਓਹੋ, ਮੈਂ ਤੈਨੂੰ ਮਾੜੀ ਨਹੀਂ ਕਹਿੰਦੀ, ਮੈਂ ਤੈਨੂੰ ਸਮਝਾਉਣੀ ਆ ਪੁੱਤ, ਧੀਆਂ ਨੂੰ ਤਾਂ ਮਾੜਾ ਮੋਟਾ ਕੁਛ ਤਾਂ ਸਹੁਰਿਆਂ ਦਾ ਝੱਲਣਾ ਹੀ ਪੈਂਦਾ। ਮੈਂ ਨਹੀਂ ਝੱਲੀਆਂ ਹੈਗੀਆਂ ਤੇਰੇ ਦਾਦਾ ਦਾਦੀ ਦੀ, ਮੈਂ ਨਹੀਂ ਝੱਲੀਆਂ।
ਤੁਸੀਂ ਤਾਂ ਝੱਲ ਲਏ ਨਾ, ਜਿਹੜਾ ਡੈਡੀ ਝੱਲਦਾ ਫਿਰ ਉਹ ਡੈਡੀ ਨੂੰ ਤੁਸੀਂ ਇੰਨਾ ਇੰਨਾ ਕੁਛ ਕਹਿੰਦੇ ਆ, ਉਹ ਤਾਂ ਵਿਚਾਰਾ ਕੁਛ ਕਹਿੰਦਾ ਨਹੀਂ ਹੈਗਾ। ਹੁਣ ਫਿਰ ਜੇ ਜੇ ਤੁਸੀਂ ਹੋ ਬਈ ਉਹੋ ਜਿਹਾ ਮੇਰਾ ਸੁਭਾਅ ਆ, ਠੀਕ ਆ, ਮੈਨੂੰ ਨਾ ਕਹੋ।
ਨਾ ਫਿਰ ਤੂੰ ਸਾਡੀ ਰੀਸ ਕਰੇਂਗੀ?
ਲੈ ਹੁਣ ਮੈਨੂੰ ਕੀ ਪਤਾ ਤੁਹਾਡੇ ਵਾਲੇ ਗੁਣ ਮੇਰੇ ਚ ਨੇਗੇ, ਜੇ ਤੁਸੀਂ ਡੈਡੀ ਨਾਲ ਲੜਦੇ ਹੋ ਮੈਂ ਵੀ ਆਪਦੇ ਬੰਦੇ ਨਾਲ ਲੜ ਪਾਨੀ ਆ ਕਦੇ ਕਦੇ।
ਅਸੀਂ ਤਾਂ ਅਨਪੜ੍ਹ ਆ, ਤੂੰ ਪੜ੍ਹੀ ਹੋਈ ਐ, ਤੂੰ ਆਪਦੇ ਦਿਮਾਗ ਤੋਂ ਕੰਮ ਲੈ ਨਾ ਵੀ ਇਹ ਤਾਂ ਅਨਪੜ੍ਹ ਗਵਾਰ ਨੇ, ਨਹੀਂ ਪਤਾ ਹੈਗਾ ਸਾਨੂੰ ਕੁਛ ਬੋਲਣ ਦਾ।
ਫਿਰ ਹੁਣ ਮੈਂ ਕਰਾਂ ਤਾਂ ਕਰਾਂ ਕੀ ਦੱਸੋ?
ਬਸ ਤੈਨੂੰ ਮੈਂ ਕਿਹਾ ਫੋਨ ਲਾ ਤੇ ਆਪਦੀ ਘਰੇ ਜਾ। ਕਹਿ ਨੇ ਲਾਈ ਉੱਥੇ ਕੀ ਕਹਿਣਗੇ ਲੋਕ?
ਕਹਿਣਾ ਕੀ ਹੈ ਲੋਕਾਂ ਨੇ, ਜਿਹੜਾ ਕੁਝ ਬੋਲਦੇ ਨੇ ਬੋਲੀ ਜਾਂਦੇ, ਮੈਨੂੰ ਲੋਕਾਂ ਦੀ ਪਰਵਾਹ ਨਹੀਂ ਹੈਗੀ, ਠੀਕ ਹੈ? ਮੈਂ ਤਾਂ ਆਪਦੇ ਬਾਰੇ ਸੋਚਦੀ ਹਾਂ ਬਸ।
ਮੇਰੀ ਗੱਲ ਸੁਣ ਲੈ, ਬਾਹਲੀ ਜ਼ਬਾਨ ਨਾ ਚਲਾ, ਚੁੱਪ ਕਰਕੇ ਅੰਦਰ ਵਗ ਜਾ, ਇੱਥੇ ਖੜੀ ਨਾ ਰਹਿ।
ਬੇਬੇ ਕੀ ਆ, ਕਿਉਂ ਨਹੀਂ ਤੂੰ ਮੈਨੂੰ ਖੁਸ਼ ਕਰ ਕੇ ਰਾਜ਼ੀ ਹੈਗੀ? ਮੈਨੂੰ ਇਹ ਤਾਂ ਦੱਸ ਦੇ, ਕਾਹਨੂੰ ਮੈਨੂੰ ਤੂੰ ਇੰਨਾ ਤੰਗ ਕਰਦੀ ਹੈਗੀ?
ਚੁੱਪ ਕਰਕੇ ਨਾ ਅੰਦਰ ਵਗ ਜਾ, ਮੈਂ ਖੁਸ਼ੀ ਆ ਤੈਨੂੰ ਦੇਖ ਕੇ, ਕੋਈ ਅੰਤ ਨਹੀਂ ਖੁਸ਼ੀ ਦਿੱਤੀ ਹੈ ਤੂੰ ਬਾਹਲੀ।
ਤੇ ਹੱਥ ਬੰਨੇ, ਤੁਸੀਂ ਵਗ ਜਾਓ, ਮੈਂ ਆ ਗਈ, ਦੋ ਮਿੰਟ 'ਚ ਹੀ ਆ ਗਈ, ਸਾਹ ਲੈ ਲੈਣ ਦੋ ਮੈਨੂੰ, ਬਾਹਰਲੀ ਹਵਾ ਦੇਖ ਲੈਣ ਦੋ।
ਬਾਹਲਾ ਚਿਰ ਨਹੀਂ ਖੜਨਾ ਉਰੇ, ਤੈਨੂੰ ਦੱਸਤੀ ਗੱਲ।
ਚੰਗਾ ਮਾਂ, ਆ ਗਈ ਮੈਂ।
ਆ ਜਾ ਬਸ।
ਇੱਕ ਤਾਂ ਨਾ ਬੇਬੇ ਨਹੀਂ ਟਿਕਦੀ ਹੈਗੀ, ਸਹੁਰੇ ਨੇ ਤਾਂ ਜਿਹੜਾ ਲਹੂ ਪੀਣਾ ਪੀਣਾ ਸੀ, ਤੇ ਆ ਇੱਥੇ ਆ ਕੇ ਮੇਰੀ ਮਾਂ, ਪਤਾ ਨਹੀਂ ਮੇਰੀ ਜ਼ਿੰਦਗੀ ਖਰਾਬ ਹੋ ਰਹੀ ਹੈ। ਮੈਂ ਤਾਂ ਦੋਨਾਂ ਪਾਸੇ ਫਸ ਗਈ, ਨਾ ਮੈਂ ਇੱਧਰ ਦੀ ਨਾ ਮੈਂ ਉੱਧਰ ਦੀ। ਉੱਪਰ ਦੀ ਰਹਿੰਦਾ ਖੁੰਦਾ ਉਹ ਅਵੀ ਘਰੋਂ ਕੱਢ ਕੇ ਉਹਨੇ ਬਹੁਤ ਵੱਡੀ ਗਲਤੀ ਕੀਤੀ ਆ। ਕੋਈ ਗੱਲ ਨਹੀਂ, ਜਿਹੜਾ ਕੁਛ ਉਹਨੇ ਕਰਨਾ ਸੀ ਉਹ ਤਾਂ ਕਰਤਾ, ਵਾਰੀ ਹੁਣ ਮੇਰੀ ਹੈ, ਮੈਂ ਵੀ ਉਹਨੂੰ ਦਿਨ ਚ ਤਾਰੇ ਦਿਖਾ ਕੇ ਹਟੂੰਗੀ ਵੀ ਹਾਂ ਤੂੰ ਪੰਗਾ ਕਿਹਦੇ ਨਾਲ ਲਿਆਗਾ। ਮੈਨੂੰ ਤਾਂ ਹੁਣ ਲੱਗਦਾ ਨਾ ਸਾਰਾ ਕੁਛ ਉਹਨੂੰ ਯਾਦ ਕਰਾਉਣਾ ਪੈਣਾ। ਮੈਂ ਫਿਰ ਵੀ ਕਹਿੰਦੀ ਆ ਵੀ ਚੱਲ ਕੋਈ ਨਾ, ਆਖਰ ਨੂੰ ਐਂਡ ਪੁਆਇੰਟ ਦੇ ਉੱਤੇ ਮੈਂ ਉਹਦੇ ਘਰ ਜਾਣਾਗਾ, ਵੀ ਕੀ ਫਾਇਦਾ, ਪਰ ਉਹ ਬੰਦਾ ਨਹੀਂ ਸਮਝਦਾ ਹੈਗਾ, ਸਬਕ ਤਾਂ ਉਹਨੂੰ ਸਿਖਾਉਣਾ ਹੀ ਪੈਣਾ। ਕੋਈ ਗੱਲ ਨਹੀਂ ਪ੍ਰੀਤ, ਦਿਨ ਤਾਂ ਤੇਰੇ ਹੀ ਨੇ।
ਲੈ ਫੜ ਆ ਫੋਨ, ਫੜ ਲੈ, ਮੁੰਡੇ ਨੂੰ ਫੋਨ ਕਰ ਲੈ, ਪੁੱਛ ਲੈ ਕੀ ਕਹਿੰਦਾ, ਉਹਦੇ ਨਾਲ ਗੱਲਬਾਤ ਕਰਕੇ ਦੇਖ ਲੈ, ਕਦੇ ਭਾਈ ਪੁੱਛ ਪੜਤਾਲ ਕਰ ਲੈ ਕਿਸੇ ਪਾਸੇ ਜੇ ਤਾਂ ਇੱਥੋਂ ਹੁੰਦੀ ਹੈ। ਹਾਏ,
ਕੀ ਫੋਨ ਕਰਾਂ ਮੁੰਡੇ ਨੂੰ, ਕੀ ਉਹਨੂੰ ਐਂ ਦੱਸੂਗਾ ਵੀ ਕੁੜੀ ਭਾਈ ਫੇਰ ਬਾਗੀ?
ਕੁਛ ਤਾਂ ਕਹੇਗਾ ਹੀ, ਹੋਰ ਕੀ ਕਹੇਗਾ? ਸਾਰੀ ਗੱਲ ਦੱਸਦੀ, ਚਿੱਠੀ ਲਿਖ ਕੇ ਧਰ ਕੇ ਗਈ ਆ, ਕਹਦੇ ਭਾਈ ਆ ਤੇਰੇ ਬਹੇਕੇ ਦੀ ਤਪਾਈ ਹੋਈ ਨਿਕਲੀ ਐ, ਸਾਰਾ ਕੁਛ ਕਹੇਗੀ ਉਹ, ਲਿਖ ਗਈ ਵੀ ਇਹਨੇ ਤਪਾ ਛੱਡਿਆ ਮੈਨੂੰ।
ਉਹ ਕੀ ਕਰੂਗਾ ਫਿਰ ਜਵਾਕ?
ਅਕੇ ਮੁੰਡਾ ਕੀ ਕਰੂਗਾ? ਮੁੰਡਾ ਕਹੂਗਾ ਉਹਨੂੰ ਮਾੜਾ ਮੋਟਾ, ਉਹਦੀ ਗੁੱਤਨੀ ਖਿੱਚੂਗਾ ਵੀ ਤੈਂ ਸਾਡਾ ਘਰ ਬਰਬਾਦ ਕਰਤਾ, ਹਲੇ ਨਾ ਮੰਗੀ ਨਾ ਵਿਆਹੀ। ਐ ਹੋਵੇ ਵੀ ਚੱਲ ਘਰ ਦੀ ਨੂੰਹ ਐ, ਘਰੇ ਰੋਟੀ ਪਕਾ ਕੇ ਖਵਾਉਂਦੀ ਐ, ਨਾਲੇ ਤਾਂ ਚੌਧਰ ਚਲਾਉਂਦੀ ਐ, ਨਾਲੇ ਬੈਠੀ ਨੂੰ ਪਕਾ ਕੇ ਖਵਾਉਂਦੇ ਆ। ਕਹੂਗਾ ਕਿਉਂ ਨਹੀਂ ਮੁੰਡਾ ਕਹੂਗਾ। ਲਾ ਫੋਨ।
ਓਏ ਬੋਲ ਪੈ ਹੁਣ।
ਉਹ ਬੋਲਾ ਕੀ ਬਾਪੂ, ਮੈਂ ਇੱਥੇ ਆਫਿਸ 'ਚ ਬੈਠਾ, ਤੁਸੀਂ ਕਿਉਂ ਮੈਨੂੰ ਤੰਗ ਕਰੀ ਜਾਂਦੇ ਹੋ?
ਲੈ ਆਫਿਸ ਦੇ ਮਾਰ ਗੋਲੀ ਭਾਈ, ਤੂੰ ਪਹਿਲਾਂ ਮੇਰੀ ਗੱਲ ਸੁਣ ਧਿਆਨ ਨਾਲ।
ਹਾਂ ਦੱਸੋ।
ਓਏ ਯਾਰ ਕੀ ਦੱਸਾਂ, ਉਹ ਰਾਤ ਕੁੜੀ ਬਾਗੀ ਘਰੇ, ਆਹ ਲਿਖ ਕੇ ਪਰਚੀ ਜੀ ਧਰ ਗਈ, ਕਹਿੰਦੀ ਬਾਪੂ ਮੈਂ ਕਿਸੇ ਨੂੰ ਦੁਖੀ ਨਹੀਂ ਦੇਖਣਾ ਚਾਹੁੰਦੀ, ਮੈਂ ਸਦਾ ਵਾਸਤੇ ਘਰ ਛੱਡ ਕੇ ਜਾ ਰਹੀ ਹਾਂ। ਉਹ ਕੁੜੀ ਭਾਈ ਸਾਨੂੰ ਤਾਂ ਤੜਕੇ ਪਤਾ ਲੱਗਿਆ ਜਦੋਂ ਸੁੱਤੇ ਉੱਠਿਆ, ਉਹ ਕੁੜੀ ਟੱਪ ਗਈ ਦੁਬਾਰੇ ਫੇਰ ਕਿਸੇ ਪਾਸੇ।
ਇੱਕ ਤਾਂ ਮੇਰੇ ਸਾਲੇ ਦਾ ਐ ਸਮਝ ਨਹੀਂ ਆਉਂਦਾ ਵੀ ਬੰਦਾ ਕਰੇ ਤਾਂ ਕਰੇ ਕੀ, ਇਹ ਤਾਂ ਘਰ ਚਿੜੀਆ ਘਰ ਬਣਾ ਰੱਖਿਆ, ਕੀ ਇਹਦੇ ਮਸਲੇ ਸਮਝੂਗਾ? ਸਮਝ ਨਹੀਂ ਆਉਂਦੀ ਵੀ ਕਿਹਨੂੰ ਵੜਾਈਏ ਕਿਹਨੂੰ ਰਸਾਈਏ। ਬਾਈ ਦੇਖੋ ਮੇਰੀ ਗੱਲ ਸੁਣ ਲਓ ਪਾਪਾ, ਮੈਥੋਂ ਕਿਸੇ ਦੇ ਹਾੜੇ ਨਹੀਂ ਦੇਖ ਕੱਢੇ ਜਾਂਦੇ, ਠੀਕ ਹੈ? ਤੁਸੀਂ ਆਪਦਾ ਦੇਖ ਲਓ ਵੀ ਕਿੱਥੇ ਗਈ ਆ ਕਿੱਥੇ ਨਾ। ਉਹ ਕੁੜੀ ਨੇ ਤਾਂ ਉਹ ਲਹੂ ਪੀ ਰੱਖਿਆ ਹੈਗਾ, ਕਦੇ ਜਿਉਂ ਜਾ ਚਿੜੀਏ, ਕਦੇ ਮਰ ਜਾ ਚਿੜੀਏ, ਕਦੇ ਆ ਜਾਂਦੀ ਹੈ ਕਦੇ ਵਗ ਜਾਂਦੀ ਆ।
ਓਏ ਲਹੂ ਤਾਂ ਮੈਨੂੰ ਵੀ ਪਤਾ ਪੀ ਰੱਖਿਆ, ਫੇਰ ਵੀ ਭਾਈ ਧੀ ਧਿਆਣੀ ਐ, ਗੌਰ ਤਾਂ ਕਰਨੀ ਪਊ। ਕੱਲ੍ਹ ਨੂੰ ਜੇ ਕੋਈ ਗੱਲਬਾਤ ਹੋ ਗਈ ਹੈਂ, ਆਪਾਂ ਤਾਂ ਮੂੰਹ ਦਿਖਾਉਣ ਜੋਗਰੇ ਨਹੀਂ ਰਹਿਣੇ ਕਿਤੇ।
ਉਹ ਫਿਰ ਕਿਹੜੇ ਮੂੰਹ ਦਿਖਾਉਣ ਜੋਗੇ ਤਾਂ ਉਹਨੇ ਪਹਿਲੀ ਨਹੀਂ ਸੀ ਛੱਡਿਆ ਪਾਪਾ, ਕਿਹੜੇ ਖੂਹ ਟੋਬੇ ਚ ਪਾਲੇਗਾ ਉਹਨੂੰ ਦੱਸ? ਤੂੰ ਕੱਚ ਛੱਡੀ ਆਪਣੇ ਪਾ ਤਾਂ ਉਹ ਪਹਿਲੀ ਮਰ ਗਈ ਤੀ, ਮਰ ਮਰਾ ਗਈ ਯਾਰ, ਛੱਡ ਭਰਾ ਭੈਣ ਦੀ ਮਰਾ ਗਿਆ ਯਾਰ, ਉਹਦੇ ਕੰਮ ਨਹੀਂ ਕਰਨ ਦਿੰਦੇ, ਵਾਸਤਾ ਨਹੀਂ ਕਰਨ ਦਿੰਦੇ, ਮਸਾ ਤਾਂ ਘਰ ਦੇ ਝਮੇਲੇ ਚੋਂ ਨਿਕਲ ਕੇ ਇੱਥੇ ਆਈਦਾ।
ਓਏ ਕਈ ਵਾਰੀ ਕੁੜੀਆਂ ਨੂੰ ਕੁੜੀਆਂ ਦਾ ਪਤਾ ਹੁੰਦਾ ਭਾਈ, ਤੂੰ ਦੂਜੀ ਕੁੜੀ ਨੂੰ ਮਾੜਾ ਮੋਟਾ ਫੋਨ ਲਾ ਕੇ ਪੁੱਛ ਲੈ, ਐਂ ਕਿ ਹੁਣ ਘਰੇ ਬਹਿ ਕੇ ਕਿੱਥੇ ਸਰਦਾ, ਤੂੰ ਮਾੜਾ ਮੋਟਾ ਪਤਾ ਸਤਾ ਕਰ ਉਹਨਾਂ ਪਰਾਂ ਕੋਈ ਜਾਣ ਪਛਾਣ ਵਾਲੇ ਬੰਦੇ ਨਾਲ ਹੈਂ।
ਉਹ ਹਾਂ ਬਾਪੂ, ਮੈਨੂੰ ਲੱਗਦਾ ਗੱਲ ਐ ਕਰਕੇ ਐਂ ਬਣੀ ਆ। ਹਾਂ ਹੁਣ ਸਮਝ ਚ ਆਈ ਆ ਮੇਰੇ ਸਾਰੀ ਕਹਾਣੀ। ਮੈਨੂੰ ਐ ਲੱਗਦਾ ਬਾਪੂ ਸਾਰਾ ਝਮੇਲਾ ਇਹ ਪ੍ਰੀਤ ਦੇ ਪੈਰੋਂ ਹੀ ਹੋਇਆ। ਉਹਨੇ ਆਪਾਂ ਨੂੰ ਕਾਸੇ ਜੋਗਾ ਨਹੀਂ ਛੱਡਿਆ, ਪਹਿਲਾਂ ਕਲੇਸ਼ ਉਹਨੇ ਪਵਾਈ ਰੱਖਿਆ, ਮੈਨੂੰ ਲੱਗਦਾ ਉਹਨੇ ਕੁਛ ਨਾ ਕੁਛ ਕਰਿਆ ਤਾਂ ਕਰਕੇ ਕੁੜੀ ਆਪਣੀ ਘਰੋਂ ਗਈ ਹੈ।
ਉਹ ਚੱਲ ਇਹ ਤਾਂ ਹੁੰਦੇ ਹੀ ਰਹਿੰਦੇ ਨੇ ਝਮੇਲੇ ਤਾਂ ਭਾਈ, ਤੂੰ ਉਹਨੂੰ ਮੋਹ ਪਿਆਰ ਨਾਲ ਪੁੱਛ ਲੈ ਮਾੜਾ ਮੋਟਾ, ਕਦੇ ਭਾਈ ਸਾਨੂੰ ਦੱਸ ਦੇ, ਅਸੀਂ ਕੁੜੀ ਨੂੰ ਘਰੇ ਲਿਆਵਾਂਗੇ।
ਮੇਰੀ ਗੱਲ ਸੁਣ ਪਾਪਾ, ਉਹਨੂੰ ਮੈਂ ਕੁਛ ਨਹੀਂ ਪੁੱਛਦਾ, ਉਹਨੂੰ ਤਾਂ ਮੈਂ ਇੱਕ ਪਾਸਾ ਉਹਦਾ ਹਿਸਾਬ ਕਿਤਾਬ ਮੈਂ ਸਮਾਰ ਕੀ ਕਰੂੰਗਾ। ਦੇਖ ਪਹਿਲਾਂ ਵੀ ਮੇਰਾ ਹਿਸਾਬ ਕਿਤਾਬ ਨਿਲ ਹੋ ਗਿਆ ਉਹਦੇ ਨਾਲ, ਜਿਹੜੀ ਬਚਦੀ ਖੁਚਦੀ ਜਮਾ ਪੂੰਜੀ ਆ ਉਹ ਵੀ ਮੈਂ ਨਿਬੇੜੂੰਗਾ ਉਹਦੇ ਨਾਲ। ਤੂੰ ਦੇਖਦਾ ਜਾ ਬਸ, ਤੂੰ ਫੋਨ ਕੱਟ ਕੇ ਰੱਖ।
ਓਏ ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਪਹਿਲੀ ਉਹਦੇ ਨਾਲ ਰੱਖਣ ਦੀ ਲੋੜ ਨਹੀਂ। ਕਿਹੜਾ ਕੁੜੀ ਦਾ ਪਤਾ ਲੱਗੇ, ਮੁੜ ਕੇ ਜਿਵੇਂ ਤੇਥੋਂ ਲੋਟ ਆਇਆ ਤੂੰ ਕਰ ਲਈ ਆਪਦਾ।
ਕੁੜੀ ਦਾ ਤਾਂ ਪਤਾ ਆਪੇ ਲੱਗਦਾ ਰਹੂ ਪਾਪਾ, ਤੂੰ ਕਿਹੜਾ ਫੋਨ ਕੱਟ ਦੇ, ਮੈਨੂੰ ਹੁਣ ਸਮਝ ਆਈ ਆ ਕਹਾਣੀ ਬਸ। ਤੂੰ ਸੋਚ ਨਾ ਕਰ, ਉਹਦਾ ਕੁੜੀ ਦਾ ਤਾਂ ਪਤਾ ਲੱਗ ਹੀ ਜਾਊਗਾ, ਤੂੰ ਸੋਚ ਨਾ ਕਰ।
ਆਹੋ, ਜੇ ਕਿਸੇ ਪਾਸੋਂ ਪਤਾ ਲੱਗਿਆ ਸਾਨੂੰ ਦੱਸ ਦੀ।
ਠੀਕ ਆ ਠੀਕ ਆ, ਕੋਈ ਨਾ, ਬਸ ਮੈਂ ਹੁਣ ਗੌਰ ਕਰੂੰਗਾ, ਤੁਸੀਂ ਵੀ ਗੌਰ ਕਰੋ, ਨਾਲੇ ਮੈਂ ਉਹਦਾ ਲੇਖਾ ਜੋਖਾ ਪ੍ਰੀਤ ਦਾ ਕਰਦਾ। ਖੜ ਜਾਓ ਬਸ, ਤੁਸੀਂ ਫੋਨ ਕੱਟੋ ਫਿਰ।
ਉਹ ਚੰਗਾ, ਬੜਾ ਸਿਆਪਾ ਹੋਇਆ ਜਾਨ ਨੂੰ।
ਇਹ ਵੀ ਕੀ ਕਰੇ ਜਵਾਕ, ਦੁਖੀ ਇਹ ਹੋ ਰਿਹਾ, ਸੰਨ ਵਿਚਾਲੇ ਫਸਿਆ ਪਿਆ ਹੈਂ, ਨਾ ਉੱਧਰ ਦਾ ਨਾ ਉੱਧਰ ਦਾ।
ਹੁਣ ਮੈਂ ਦੱਸ ਕਿਹੜੇ ਪਾਸੇ ਜਾਵਾਂ?
ਕਿਸੇ ਪਾਸੇ ਨਹੀਂ ਜਾ ਸਕਦੇ। ਜੇ ਕਿਸੇ ਨੂੰ ਪੁੱਛਾਂਗੇ ਬੇਸ਼ਰਮੀ ਹੈ, ਪਹਿਲੀ ਬੇਸ਼ਰਮੀ ਬਹੁਤ ਵੱਡੀ ਸੀ, ਕਿਹਨੂੰ ਪੁੱਛੇਗਾ?
ਇਹ ਕੋਈ ਗਾਂ ਮੈਂ ਸਾਲਾ ਕੰਮ ਤਾਂ ਹੈ ਨਹੀਂ ਵੀ ਪਿੰਡੋਂ ਪਿੰਡੀ ਜਾ ਕੇ ਪੁੱਛ ਲੂੰ, ਹੈਂ, ਮੈਂਬਰਾਂ ਸਰਪੰਚਾਂ ਨੂੰ ਤਲਾਹ ਕਰ ਦੂੰ ਜਾ ਕੇ। ਇਹ ਕੁੜੀ ਦਾ ਕੰਮ ਹੈ, ਹੈਂ, ਅੱਡੇ ਤੇ ਖੜ ਖੜ ਕੇ ਫੋਟੋਆਂ ਦਿਖਾ ਕੇ ਲੋਕਾਂ ਨੂੰ ਐਂ ਕਹੂੰਗਾ ਵੀ ਸਾਡੀ ਕੁੜੀ ਘਰੋਂ ਬਾਗੀ?
ਨਾ ਨਾ ਨਾ, ਕੁਛ ਨਹੀਂ ਕਹਿ ਸਕਦੇ। ਮਾੜਾ ਮੋਟਾ ਜੇ ਪੁੱਛ ਸਕਦਾ, ਫੋਨ ਲਾ ਕੇ ਪ੍ਰਾਹੁਣੇ ਨੂੰ ਹੀ ਪੁੱਛ ਲੈ ਕੀ ਆ ਉੱਥੇ ਨਾ ਬਾਗੀ।
ਮੈਂ ਤਾਂ ਕਹਿੰਦਾ ਇੱਕ ਕੰਮ ਕਰ ਲੈ, ਮੇਰੇ ਮੂੰਹ ਚੋਂ ਗਾਲ ਕਸੂਤੀ ਨਿਕਲੀ ਸੀ, ਉਹਦਾ ਨਾਂ ਨਾ ਲਿਆ ਕਰ। ਸੁੱਖ ਸੁੱਖ ਲੈ ਕੋਈ ਵੀ ਕਿਤੋਂ ਮਰੀ ਥਿਆ ਜੇ ਯਾਰ, ਪਰਾਂ ਲੱਕੜਾਂ 'ਚ ਦੇ ਦਾਂਗੇ। ਹੁਣ ਰੋਜ਼ ਰੋਜ਼ ਮੈਥੋਂ ਨਹੀਂ ਮਰਿਆ ਜਾਂਦਾ।
ਕੁੜੀ ਦਾ ਦਿਮਾਗ ਪਤਾ ਨਹੀਂ ਕੀ ਬੌਲਾ ਹੋ ਰਿਹਾ, ਇੱਥੇ ਬੈਠੀ ਹੈ ਵੀ ਤੂੰ ਕਮਲੀਏ ਆਪਦਾ ਘਰ ਵਸਾ ਲਾ, ਹੈਂ, ਨਾਲੇ ਲੋਕ ਗੱਲਾਂ ਸੌ ਸੌ ਕਰਨਗੇ ਵੀ ਹੁਣ ਤਾਂ ਵਸ ਗਈ ਉਹ, ਆ ਬੈਠੀ ਹੈ ਘਰੇ ਆਈ। ਉਹਦਾ ਲੋਕਾਂ ਦੇ ਤਾਨੇ ਮਿਹਣੇ ਮਾਰ ਦੇਣਗੇ, ਇਹਨੂੰ ਕਮਲੀ ਨੂੰ ਕੋਈ ਰਿਸ਼ਤਾ ਨਹੀਂ ਹੈਗਾ।
ਮਾਂ, ਤੈਨੂੰ ਪਤਾ ਅੱਜ ਕੀ ਆ?
ਕਿਉਂ ਦਮ ਚੜਾ, ਕੀ ਹੋ ਗਿਆ?
ਬਾਹਰੋਂ ਭੱਜੀ ਭੱਜੀ ਆਈਆਂ ਗੇ।
ਹਾਂ।
ਅਭੀ ਦਾ ਫੋਨ ਆਇਆ ਮੈਨੂੰ।
ਨਹੀਂ ਫਿਰ ਤਾਂ ਸ਼ੁਕਰ ਹੈ, ਚੱਕ ਲਾ।
ਚੱਕ ਲੈ ਕਹਿੰਦੀ, ਮੈਂ ਨਹੀਂ ਚੱਕਦੀ, ਆ ਪਿਆ ਫੋਨ। ਮੈਂ ਤਾਂ ਉਹਦਾ ਲੜੀ ਹੋਈ ਆ ਉਹਦੇ ਨਾਲ, ਹੁਣ ਮੈਂ ਕਿਵੇਂ ਉਹਦਾ ਫੋਨ ਚੱਕ ਲੂੰਗੀ?
ਤੂੰ ਫੋਨ ਚੱਕ ਹੈ ਬੇਅਕਲ, ਬੰਦਾ ਆਪੇ ਫੋਨ ਲਾਵੇ ਤੇ ਜਨਾਨੀ ਚੱਕੇ ਨਾ, ਤੇਰੀ ਗਲਤੀ ਹੈ ਫਿਰ ਇਹ ਚ। ਫੋਨ ਚੱਕ ਮੇਰੇ ਆਖੇ ਤੋਂ।
ਉਹ ਮਾਂ, ਥੋੜੇ ਹੋਰ ਮੈਨੂੰ ਨਖਰੇ ਕਰ ਲੈਂਦੇ, ਉਹਨੂੰ ਪਤਾ ਵੀ ਉਹ ਪਹਿਲੀ ਰਿੰਗ ਦੇ ਉੱਤੇ ਨਹੀਂ ਫੋਨ ਚੱਕਦੀ ਹੈਗੀ। ਦੋ ਤਿੰਨ ਜਦੋਂ ਹੋਰ ਉਹਦੇ ਫੋਨ ਆ ਗਏ ਨਾ, ਫਿਰ ਉਸ ਤੋਂ ਬਾਅਦ ਚੱਕੂੰਗੀ ਮੈਂ ਤਾਂ ਫੋਨ।
ਨਖਰੇ ਹਜੇ ਤੇਰੇ ਨਖਰੇ ਲੋਟ ਹੀ ਨਹੀਂ ਆਏ ਹੈਗੇ, ਕਿੱਦੇ ਦੀ ਬੈਠੀ ਹੈ ਇੱਥੇ? ਚੁੱਪ ਕਰਕੇ ਫੋਨ ਕਰ।
ਫੋਨ ਨਾ ਉਹਦਾ ਹੁਣ ਕੱਟ ਗਿਆ, ਜਦੋਂ ਦੁਬਾਰਾ ਆਊਗਾ ਉਦੋਂ ਚੱਕ ਲੂੰਗੀ ਮੈਂ। ਤੂੰ ਵੀ ਉਹੀ ਲੱਗ ਜਾਣੀ ਆ ਮਾਂ ਬੋਲਣ 'ਚ, ਦੱਸ।
ਉਹੀ ਕੋਈ ਨਹੀਂ ਮੈਂ ਕਰਦੀ ਹੈਗੀ, ਕਿੱਥੇ ਤਾਂ ਤੂੰ ਮੈਂ ਗਈ ਸੀ ਤੂੰ ਕਰ, ਤੂੰ ਆਦੀ ਮੈਂ ਨਹੀਂ ਕਰਦੀ ਕਿ ਉਹ ਕਰੇ, ਹੁਣ ਤਾਂ ਉਹਦਾ ਆਇਆ, ਕਰ ਲੈ ਗੱਲ।
ਚੱਲ ਕੋਈ ਨਾ, ਜੇ ਦੁਬਾਰਾ ਆਇਆ ਚੱਕ ਲੂੰਗੀ। ਤੁਹਾਨੂੰ ਨਾਲ ਏਡੇ ਕੀ ਚੱਕਰ ਪੈ ਜਾਂਦਾ ਹੈ?
ਚੱਕਰ ਸਾਨੂੰ ਹੁੰਦਾ ਹੈ ਭਾਈ, ਮਾਂ ਪਿਓ ਅਸੀਂ, ਤੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ।
ਚੱਲ ਪਤਾ ਨਹੀਂ ਹੁਣ ਕੀ ਹੈ ਮਾਂ, ਪਹਿਲਾਂ ਤਾਂ ਤੂੰ ਮੇਰਾ ਬੜਾ ਸਾਥ ਦਿੰਦੀ ਸੀ, ਆ ਹੁਣ ਥੋੜੇ ਹੀ ਦਿਨ ਹੋਏ ਨੇਗੇ, ਤੂੰ ਤਾਂ ਉਹੀ ਬਦਲ ਗਈ ਦਸ ਮਿੰਟੋਂ ਮਿੰਟ।
ਆ ਪੁੱਤ, ਸਾਥ ਤਾਂ ਤੇਰੇ ਹੀ ਦੇਊਂਗੀ, ਇਹ ਵੀ ਸਾਥ ਤੇਰਾ ਹੀ ਆ ਜਿਹੜਾ ਤੈਨੂੰ ਮੈਂ ਕਹਿੰਦੀ ਵੀ ਘਰ ਬਸਾ ਲਾ ਆਪਦਾ, ਸ਼ੁਕਰ ਕਰ ਰੱਬ ਦਾ।
ਲੈ ਬਸ ਕਰ।
ਫੋਨ ਆਇਆ ਆ, ਫੇਰ ਆ ਗਿਆ, ਹੁਣ ਕਰ ਗੱਲ।
ਹਮ, ਚੱਕਾ।
ਨਹੀਂ ਚੁੱਕ ਲੋ।
ਕੀ ਕੀ ਬੋਲੂੰਗੀ ਫਿਰ ਮੈਂ?
ਪਹਿਲਾਂ ਉਹਦੀ ਗੱਲ ਸੁਣ ਲੈ, ਉਹ ਜਿਹਾ ਜਵਾਬ ਦੀ।
ਚੱਲ ਚੰਗਾ। ਹਾਂ ਦੱਸ। ਕੀ? ਮੈਨੂੰ ਨਹੀਂ ਪਤਾ ਹੈਗਾ ਕੁਛ ਵੀ। ਕੀ? ਕਦੋਂ? ਮੇਰੀ ਗੱਲ ਮੇਰੀ ਗੱਲ ਤਾਂ ਸੁਣ। ਲੈ।
ਕੀ ਗੱਲ, ਕੀ ਹੋ ਗਿਆ?
ਮਾਂ, ਹੀਰ ਘਰੇ ਨਹੀਂ ਹੈਗੀ, ਘਰ ਛੱਡ ਕੇ ਚੱਲ ਗਈ ਉਹ।
ਹੈਂ, ਹੁਣ ਦੁਬਾਰੇ ਫੇਰ?
ਦੁਬਾਰਾ ਫੇਰ? ਪਰ ਐਂ ਕਿੱਥੇ ਜਾਊਗੀ ਉਹ?
ਹਾਏ, ਆਹ ਕੀ ਗੱਲ ਹੋ ਗਈ? ਲੈ ਹੁਣ ਤਾਂ ਦੁਬਾਰੇ ਹੋ ਗਿਆ ਸੀ ਕੰਮ ਉਹਦਾ ਵਿਆਹ ਦਾ। ਨਹੀਂ, ਮੇਰੀ ਗੱਲ ਸੁਣ, ਰੱਬ ਸੁਣਦਾ ਹੈ, ਹਨਾ? ਤੇਰੇ ਰਸਤੇ ਖੁੱਲੇ ਹੋ ਗਏ, ਹੁਣ ਤੇਰੀ ਕਦਰ ਪਊਗੀ ਉੱਥੇ, ਇਹ ਵੀ ਦੇਖ ਲਈ ਤੂੰ।
ਮੇਰੀ ਕਦਰ ਕਿਵੇਂ ਕ- ਪਊਗੀ? ਹੀਰ ਘਰ ਛੱਡ ਕੇ ਵਗ ਗਈ ਤੇ ਪਰ ਉਹ ਜਾਊਗੀ ਕਿਵੇਂ? ਆਂਗਣਵਾੜੀ ਦੇ ਵਿੱਚ ਤਾਂ ਉਹਦੀ ਕਿਸੇ ਨਾਲ ਕੋਈ ਗੱਲਬਾਤ ਵੀ ਨਹੀਂ ਸੀ ਉੱਥੇ ਕਿਸੇ ਸਰ ਨਾਲ। ਉਹਦੇ ਬਹਾਨੇ ਤਾਂ ਨਹੀਂ ਕਿਸੇ ਨੂੰ ਮਿਲਣ ਗਈ ਹੈਗੀ, ਕੀ ਪਤਾ ਆਥਣ ਨੂੰ ਘਰੇ ਆ ਜਾਏ ਵਾਪਸ। ਪਰ ਐ ਉਹਦੀ ਗੱਲ ਕਿਸੇ ਨਾਲ ਕਿਵੇਂ ਹੋ ਸਕਦੀ ਹੈਗੀ? ਉਹ ਤਾਂ ਮੈਨੂੰ ਬਥੇਰਾ ਕਹਿੰਦੀ ਸੀ ਮੈਂ ਉਹਦੇ ਮੁੰਡੇ ਦੇ ਸਿਰ ਤੇ ਰਹਿ ਲੂੰਗੀ, ਮੈਂ ਐਵੇਂ ਆ, ਮੈਂ ਐਵੇਂ ਆਂਗੀ। ਐਂ ਕਿੱਥੇ?
ਆਪਾਂ ਉਹ ਤੋਂ ਕੀ ਲੈਣਾ? ਮੈਂ ਤੈਨੂੰ ਕਿਹਾ ਨਾ, ਤੇਰੇ ਦਰਵਾਜ਼ੇ ਤਾਂ ਖੁੱਲ ਗਏ, ਕਿਸਮਤ ਆ ਤੇਰੀ, ਤੇਜ਼ ਕਿਸਮਤ ਹੈ।
ਉਹ ਕਿਵੇਂ ਖੁੱਲ ਗਏ ਮਾਂ, ਮੈਨੂੰ ਰਾਹ ਤਾਂ ਦੱਸ ਦੇ ਫਿਰ। ਕਿਸਮਤ ਤਾਂ ਕਹੀ ਜਾਂਦੇ ਹੋ ਤੁਸੀਂ, ਮੈਨੂੰ ਤਾਂ ਐ ਫਿਕਰ ਪੈ ਗਈ ਵੀ ਉਹ ਗਈ ਤਾਂ ਗਈ ਕਿੱਥੇ ਹੈਗੀ।
ਮੈਂ ਤੈਨੂੰ ਦੱਸਦੀ ਆ, ਤੂੰ ਅਭੀ ਨੂੰ ਆਇਆ ਪੁੱਛ ਲਾ ਕਿ ਤੁਸੀਂ ਆਉਂਗੇ ਲੈਣ ਕੇ ਵੀ ਨਹੀਂ ਅਸੀਂ ਛੱਡ ਆਵਾਂਗੇ। ਮੈਂ ਵੀ ਵਗ ਜੂ ਨਾਲ, ਪਤਾ ਲਿਆ ਨਾਲੇ ਸਾਰੀ ਗੱਲ ਦਾ, ਕੀ ਗੱਲਬਾਤ ਹੈ।
ਉੱਥੇ ਕਾਹਦਾ ਪਤਾ ਲੈਣਾ ਤੁਹਾਨੂੰ?
ਕਿਉਂ, ਰਿਸ਼ਤੇਦਾਰ ਨਹੀਂ ਹੁੰਦੇ? ਪਤਾ ਨਹੀਂ ਲੈਣਾ ਹੁੰਦਾ?
ਫਿਰ ਆਪਾਂ ਉੱਥੇ ਕੀ ਕਰਨ ਜਾਵਾਂਗੇ? ਉਹ ਮੁੰਡੇ ਨੇ ਮੈਨੂੰ ਆਪਣੇ ਘਰ ਚੋਂ ਬਾਹਰ ਕੱਢਤਾ, ਮੈਂ ਉੱਥੇ ਹੁਣ ਕੀ ਕਰਨ ਜਾਊਂਗੀ? ਇਹ ਤਾਂ ਪਤਾ ਨਹੀਂ ਫੋਨ ਹੁਣ ਕਿਵੇਂ ਕਰਕੇ ਮੈਨੂੰ ਪੁੱਛ ਲਿਆ, ਕਹਿੰਦੇ ਤੈਨੂੰ ਪਤਾ ਹੀਰ ਕਿੱਥੇ ਹੈ? ਹੁਣ ਮੈਨੂੰ ਕੀ ਪਤਾ ਕਿੱਥੇ ਹੈਗੀ। ਮੈਨੂੰ ਤਾਂ ਗੱਲ ਹੀ ਥੋੜੀ ਹੀ ਦੱਸੀ ਆ, ਕਹਿੰਦੇ ਹੀਰ ਘਰੇ ਨਹੀਂ ਹੈਗੀ, ਐਵੇਂ ਚਿੱਠੀ ਚੁੱਠੀ ਲਿਖ ਕੇ ਗਈ ਆ ਕੁਛ, ਘਰ ਛੱਡ ਕੇ ਵਗ ਗਈ। ਪਰ ਐ ਜਾਊਗੀ ਕਿੱਥੇ?